ਮੈਂ ਤੁਹਾਡੇ ਨਾਲ ਸਾਥ ਦੇਣ ਨੂੰ ਤਿਆਰ ਹਾਂ, ਮੈਨੂੰ ਬਸ ਅਮਰੀਕਾ ਲੈ ਚੱਲੋ, ਮੈਂ ਤੁਹਾਡੇ ਨਾਲ ਜਾਣਾ ਚਾਹੁੰਦਾ ਹਾਂ। I want to cooperate, take me to America, I will cooperate right now with you guys. ਜੂਨ 9 ਦਾ ਦਿਨ ਆਉਂਦਾ ਆ, ਜਦ ਇੱਕ ਅੰਡਰਕਵਰ DEA ਦੇ ਏਜੰਟ ਨੂੰ NIKHIL GUPTA hire ਕਰਦਾ ਆ। $15,000 ਉਸ ਨੂੰ ਇੱਕ ਰਾਸ਼ੀ ਦਿੰਦਾ ਆ, $1 ਲੱਖ ਜਿਹੜਾ ਮੁਕਰਰ ਕੀਤਾ ਜਾਂਦਾ ਆ ਵੀ ਗੁਰਪਤਵੰਤ ਪੰਨੂ ਹੁਣਾਂ ਨੂੰ ਤੁਸੀਂ ਮਾਰ ਦਿਓ, ਤੇ ਪਰ ਉਹ $15,000 ਲੈ ਕੇ DEA agent ਨੂੰ ਪਤਾ ਲੱਗ ਜਾਂਦਾ ਆ। 18 ਜੂਨ ਨੂੰ ਆਪਾਂ ਨੂੰ ਪਤਾ ਆ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦੀ ਅਸੈਸੀਨੇਸ਼ਨ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਹੋ ਜਾਂਦੀ ਆ, ਤੇ ਉਹਨਾਂ ਦੀ ਇਹ ਕੋਸ਼ਿਸ਼ ਸੀ ਵੀ ਨਿਊਯਾਰਕ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਸਿੱਖ ਐਕਟਿਵਿਸਟ ਦਾ ਕਤਲ ਕਰ ਦਿੱਤਾ ਜਾਵੇ। ਇਹ ਵੀ ਪਤਾ ਲੱਗਦਾ ਆ ਬਾਅਦ ਦੇ ਵਿੱਚ ਵੀ ਨਿਖਿਲ ਗੁਪਤੇ ਦੇ ਕੋਲ ਇੱਕ ਨਹੀਂ ਬਲਕਿ ਦੋ ਘੱਟੋ ਘੱਟ ਪਾਸਪੋਰਟ ਸਨ, ਇੱਕ ਜਿਹੜਾ ਕਿ ਇੰਡੀਆ ਦਾ, ਇੱਕ ਪਾਕਿਸਤਾਨ ਦਾ। ਇਹ ਹੁਣ ਇੱਕ ਨਵਾਂ ਐਂਗਲ ਇਸ ਦੇ ਵਿੱਚ ਜੁੜ ਰਿਹਾ ਆ। ਪਰ ਚੈੱਕ ਰਿਪਬਲਿਕ ਦੇ ਵਿੱਚ ਜਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਕੜੀਆਂ ਲਾਈਆਂ ਗਈਆਂ, ਇਹਦੇ ਫੋਨ ਜਦੋਂ ਜ਼ਬਤ ਕੀਤੇ ਗਏ ਤਾਂ ਰਾਅ ਦਾ ਏਜੰਟ ਵਿਕਾਸ ਯਾਦਵ ਦਾ ਉੱਥੇ ਹੀ ਪਤਾ ਲੱਗਦਾ ਆ, ਜੋ ਕਿ ਭਾਰਤ ਵਿੱਚ ਭਗੌੜਾ ਆ, ਉਸ ਨੂੰ ਲੱਭ ਰਹੀ ਆ ਅਮਰੀਕਾ, ਪੂਰੀ ਦੁਨੀਆ ਦੇ ਵਿੱਚ। ਸਤਿ ਸ੍ਰੀ ਅਕਾਲ। ਅਮਰੀਕਾ ਦੀ ਧਰਤੀ ਤੇ ਅਮਰੀਕਾ ਦੀਆਂ ਸਰਹੱਦਾਂ ਦੇ ਅੰਦਰ ਇੱਕ ਅਦ੍ਰਿਸ਼ ਆਕਰਮਣ ਹਮਲਾ ਹੋ ਰਿਹਾ ਹੈ। ਇਹ ਕੋਈ ਟੈਂਕਾਂ ਦੇ ਨਾਲ, ਜਹਾਜ਼ਾਂ ਦੇ ਨਾਲ ਨਹੀਂ, ਸਗੋਂ ਇੱਕ ਵਿਦੇਸ਼ੀ ਸਰਕਾਰ ਦੇ ਵੱਲੋਂ ਭੇਜੇ ਗਏ ਕਤਲ ਕਰਨ ਵਾਲੇ ਕਾਤਲਾਂ ਦੀ ਗੱਲ ਕਰ ਰਹੇ ਹਾਂ। ਇੱਕ ਅਦ੍ਰਿਸ਼ ਹਮਲਾਵਰ ਅਮਰੀਕਾ ਵਿੱਚ ਕਿਸੇ ਦੀ ਹੱਤਿਆ ਕਰਨ ਲਈ ਆਏ ਸਨ। ਅੱਜ ਆਪਾਂ ਇਸ ਰਿਪੋਰਟ ਦੇ ਵਿੱਚ ਉਸ ਸਾਜ਼ਿਸ਼ ਦਾ ਪਰਦਾਫਾਸ਼ ਕਰਦੇ ਹਾਂ ਤੇ ਉਹਨਾਂ ਹੀਰੋਜ਼ ਨੂੰ, ਉਹਨਾਂ ਲਾ ਐਨਫੋਰਸਮੈਂਟ ਦੇ ਹੀਰਿਆਂ ਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਇਸ ਕਾਰਵਾਈ ਨੂੰ ਹੋਣ ਤੋਂ ਪਹਿਲਾਂ ਹੀ ਨਾਕਾਮ ਕਰ ਦਿੱਤਾ, ਤੇ ਨਾਲ ਹੀ ਹਰ ਇੱਕ ਉਸ ਅਮਰੀਕੀ ਨੂੰ ਅਗਲੇ ਹਮਲੇ ਤੋਂ ਪਹਿਲਾਂ ਹੀ ਉਸ ਨੂੰ ਨਾਕਾਮ ਬਣਾਉਣ ਦੇ ਲਈ ਇਕੱਠੇ ਹੋਣ ਦੇ ਲਈ ਅਪੀਲ ਵੀ ਕਰਦੇ ਹਾਂ। ਕੋਈ ਵੀ ਅਮਰੀਕੀ ਅਮਰੀਕਾ ਦੀ ਧਰਤੀ ਦੇ ਉੱਤੇ ਸੁਰੱਖਿਅਤ ਮਹਿਸੂਸ ਕਰੇ, ਇਹ ਉਸ ਦਾ ਅਧਿਕਾਰ ਹੈ ਅਤੇ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਵੀ ਕੋਈ ਭਾਰਤੀ ਸਰਕਾਰ ਵਰਗੀ ਫੋਰਨ ਨੈਸ਼ਨਲ ਇੱਥੇ ਆ ਕੇ ਪਰਛਾਵਿਆਂ ਦੇ ਵਿੱਚ, ਸ਼ੈਡੋਜ਼ ਦੇ ਵਿੱਚ ਇਸ ਹਿੰਸਾ ਨੂੰ ਅੰਜਾਮ ਦੇਣ। ਗੱਲ ਕਰ ਰਹੇ ਹਾਂ NIKHIL GUPTA ਦੀ ਉਸ ਕੇਸ ਦੀ ਜਿਸ ਨੇ ਅਮਰੀਕਾ ਦੀ ਧਰਤੀ ਤੇ ਅਮਰੀਕੀ ਨਾਗਰਿਕ ਸਿੱਖ ਫਾਰ ਜਸਟਿਸ ਦੇ ਸਪੈਸ਼ਲ ਕੌਂਸਲ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਘੜੀ ਤੇ ਉਸ ਨੂੰ ਵਿਚਾਲੇ ਹੀ ਨਾਕਾਮ ਕਰ ਦਿੱਤਾ। ਅਸੀਂ ਉਹਨਾਂ ਸਾਰੀਆਂ ਲਾ ਐਨਫੋਰਸਮੈਂਟ ਏਜੰਸੀਆਂ ਦਾ, DEA, ਚਾਹੇ ਚੈੱਕ ਰਿਪਬਲਿਕ ਦੇ ਉਹ ਪੁਲਿਸ ਅਧਿਕਾਰੀ ਨੇ, ਡਿਪਾਰਟਮੈਂਟ ਆਫ ਜਸਟਿਸ ਆ, FBI ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਭਾਰਤ ਸਰਕਾਰ ਦੇ ਨਿਖਿਲ ਗੁਪਤੇ ਦੇ ਜ਼ਰੀਏ ਗੁਰਪਤਵੰਤ ਪੰਨੂ ਨੂੰ ਮਰਾਉਣ ਦੀ ਇਹ ਜਿਹੜੀ ਸਾਜ਼ਿਸ਼ ਆ ਉਸ ਨੂੰ ਵਿਚਾਲੇ ਹੀ ਰੋਕ ਦਿੱਤਾ, ਨਾਕਾਮ ਬਣਾ ਦਿੱਤਾ। ਚੈੱਕ ਰਿਪਬਲਿਕ ਦੇ ਹੱਥੇ ਚੜ੍ਹਨ ਵੇਲੇ ਪ੍ਰਾਗ ਦੇ ਵਿੱਚ NIKHIL GUPTA ਦਾ ਪਹਿਲਾ ਬਿਆਨ ਸੀ, ਮੈਂ ਤੁਹਾਡੇ ਨਾਲ ਸਾਥ ਦੇਣ ਨੂੰ ਤਿਆਰ ਹਾਂ, ਮੈਨੂੰ ਬਸ ਅਮਰੀਕਾ ਲੈ ਚੱਲੋ, ਮੈਂ ਤੁਹਾਡੇ ਨਾਲ ਜਾਣਾ ਚਾਹੁੰਦਾ ਹਾਂ। I want to cooperate, take me to America, I will cooperate right now with you guys. ਇਹ ਇੱਕ ਕਨਫੈਸ਼ਨ NIKHIL GUPTA ਦੀ ਜਦ ਪ੍ਰਾਗ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਦ ਅਮਰੀਕਾ ਦੇ ਦੁਆਰਾ ਇਸ ਨੂੰ ਐਕਸਟਰਾਡਾਈਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਸੀ, ਜੋ ਕਿ ਕਾਮਯਾਬ ਹੋਈਆਂ ਤੇ ਹੁਣ ਬਰੁਕਲਿਨ ਦੀ ਇੱਕ ਜੇਲ੍ਹ ਦੇ ਵਿੱਚ NIKHIL GUPTA ਇਸ ਟਾਈਮ ਸੜ ਰਿਹਾ ਆ। ਆਓ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਜਿਹੜੀ ਇਨਵਿਜ਼ੀਬਲ ਇਨਵੇਜਨ ਆ ਉਹ ਕਿੱਦਾਂ ਚੱਲ ਰਹੀ ਆ, ਕਹਾਣੀ ਕਿਸ ਤਰੀਕੇ ਦੇ ਨਾਲ ਸਿਰੇ ਚੜਾਈ ਗਈ ਆ। 2021 ਦੇ ਵਿੱਚ NIKHIL GUPTA, ਜੋ ਕਿ ਭਾਰਤੀ ਨਾਗਰਿਕ ਆ, ਉਜ਼ਬੇਕਿਸਤਾਨ ਤੋਂ ਕਹਿੰਦੇ ਭਾਰਤ ਨੂੰ ਜਾਂਦਾ ਹੈ। ਉਸ ਉੱਤੇ ਝੂਠੇ ਮੂਠੇ ਦੋਸ਼ ਜਾਂ ਅਸਲੀ ਦੋਸ਼ ਇਹ ਅਜੇ ਕਿਹਾ ਨਹੀਂ ਜਾ ਸਕਦਾ। ਭਾਰਤ ਦੇ ਵਿੱਚ ਦੋਸ਼ਾਂ ਦੇ ਬਾਰੇ ਕੋਈ ਗੱਲ ਸਪਸ਼ਟ ਨਹੀਂ ਹੁੰਦੀ। ਉਸ ਦੇ ਉੱਤੇ ਦੋਸ਼ ਲਗਾਏ ਗਏ, ਉਸ ਨੂੰ ਡਰਾਇਆ ਗਿਆ। ਨਕਾਬਪੋਸ਼ ਵਿਅਕਤੀ ਇੱਕ ਅਮਨਤ ਜਾਂ ਅਮਾਨਤ ਨਾਂ ਦਾ, ਉਹ ਉਸ ਦੇ ਕੋਲ ਆਉਂਦਾ ਹੈ, ਉਹ ਉਸ ਨੂੰ ਕਹਿੰਦਾ ਆ ਤੇਰੇ ਉੱਤੇ ਲੱਗੇ ਇਹ ਸਾਰੇ ਦੋਸ਼ ਆਪਾਂ ਮਾਫ ਕਰਾ ਦਿੰਨੇ ਆ, ਉਸ ਦੇ ਬਦਲੇ ਕੀ ਕਰਨਾ ਪਊ? NIKHIL GUPTA ਦਾ ਅੱਗੋਂ ਸਵਾਲ ਹੋਣਾ ਤਾਂ ਉਹ ਕਹਿੰਦਾ ਵੀ ਨਿਊਯਾਰਕ ਦੇ ਵਿੱਚ ਕਿਸੇ ਨੂੰ ਮਾਰਨਾ ਆ, ਉਸ ਨੂੰ ਉੱਥੇ ਮਾਰੋ। ਬਾਅਦ ਦੇ ਵਿੱਚ ਪਤਾ ਲੱਗਦਾ ਵੀ ਇਹ ਜਿਹੜਾ ਅਮਨਤ ਜਾਂ ਅਮਾਨਤ ਆ, ਇਹ ਭਾਰਤੀ ਖੁਫੀਆ ਏਜੰਸੀ ਰਾਅ ਦਾ ਹੀ ਏਜੰਟ ਵਿਕਾਸ ਯਾਦਵ ਸੀ, ਜੋ ਕਿ FBI ਦੇ ਦੁਆਰਾ ਅਜੇ ਵੀ ਲੋੜੀਂਦਾ ਆ, ਉਸ ਦੀ ਭਾਲ ਚੱਲ ਰਹੀ ਆ ਤੇ ਉਸ ਦੀ ਲੱਭਣ ਵਾਲੇ ਨੂੰ ਉਹਨਾਂ ਨੇ ਇਨਾਮੀ ਰਾਸ਼ੀ ਵੀ ਰੱਖੀ ਆ। ਫਿਰ ਮਈ 2023 ਦੇ ਵਿੱਚ WhatsApp ਦੇ ਉੱਤੇ NIKHIL GUPTA ਕਹਿੰਦਾ ਵੀ ਮੈਨੂੰ $1 ਲੱਖ ਦਿਓ, $100,000 ਜਿਹੜੇ ਉਹ ਦਿਓ, ਤਾਂ ਜੋ US citizen ਜੋ ਕਿ ਸਿੱਖ ਆਜ਼ਾਦੀ ਦੀ ਗੱਲ ਕਰ ਰਿਹਾ ਆ, ਜੇ ਉਸ ਨੂੰ ਮਰਡਰ ਕਰਵਾਉਣਾ ਤੁਸੀਂ ਮੇਰੇ ਹੱਥੋਂ ਚਾਹੁੰਦੇ ਆ। ਤੇ ਨਾਲ ਹੀ ਇਹ WhatsApp ਦੇ ਮੈਸੇਜਾਂ 'ਚ ਪਤਾ ਲੱਗਦਾ ਵੀ ਦਬਾਅ ਪਾਇਆ ਜਾ ਰਿਹਾ ਸੀਗਾ ਵੀ ਤੇਜ਼ੀ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਵੇ।
ਜੂਨ 9 ਦਾ ਦਿਨ ਆਉਂਦਾ ਆ, ਜਦ ਇੱਕ ਅੰਡਰ ਕਵਰ DEA ਦੇ ਏਜੰਟ ਨੂੰ NIKHIL GUPTA hire ਕਰਦਾ ਆ। $15,000 ਉਸ ਨੂੰ ਇੱਕ ਰਾਸ਼ੀ ਦਿੰਦਾ ਆ। $1 ਲੱਖ ਜਿਹੜਾ ਮੁਕਰਰ ਕੀਤਾ ਜਾਂਦਾ ਆ ਵੀ ਗੁਰਪਤਵੰਤ ਪੰਨੂ ਹੁਣਾਂ ਨੂੰ ਤੁਸੀਂ ਮਾਰ ਦਿਓ, ਤੇ ਪਰ ਉਹ $15,000 ਲੈ ਕੇ DEA agent ਨੂੰ ਪਤਾ ਲੱਗ ਜਾਂਦਾ ਆ। ਅਮਰੀਕਾ ਦੀਆਂ ਖੂਫੀਆ ਏਜੰਸੀਆਂ ਦੀਆਂ ਪਹਿਲਾਂ ਹੀ ਇਸ ਦੇ ਉੱਤੇ ਨਜ਼ਰਾਂ ਸੀ ਵੀ ਇੱਕ ਇਦਾਂ ਦਾ ਪਲਾਟ ਬਣਾਇਆ ਜਾ ਰਿਹਾ ਆ ਜੋ ਕਿ ਅਮਰੀਕਾ ਦੇ ਵਿੱਚ ਬੈਠੇ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰ ਰਹੇ ਆ, ਸਿੱਖ ਐਕਟਿਵਿਸਟ ਆ, ਉਹਨਾਂ ਨੂੰ ਮਾਰਨ ਦੀ ਗੱਲ ਜਿਹੜੀ ਉਹ ਕੀਤੀ ਜਾਵੇ। ਫਿਰ 9 ਜੂਨ ਨੂੰ ਇਹ ਘਟਨਾ ਨੂੰ ਇਹ ਅੰਜਾਮ ਦਿੰਦਾ ਆ। ਘਟਨਾ ਕੀ ਆ ਵੀ ਉਹੀ ਜਿੱਦਾਂ ਮੈਂ ਹੁਣੇ ਦੱਸ ਕੇ ਹਟਿਆ ਵੀ ਉਹ DEA ਦੇ ਅੰਡਰਕਵਰ ਏਜੰਟ ਨੂੰ $15,000 ਨਗਦ ਫੜਾਉਂਦਾ ਆ ਕਤਲ ਕਰਨ ਦੇ ਲਈ। 18 ਜੂਨ ਨੂੰ ਆਪਾਂ ਨੂੰ ਪਤਾ ਆ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦੀ ਅਸੈਸੀਨੇਸ਼ਨ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਹੋ ਜਾਂਦੀ ਆ, ਤੇ ਉਹਨਾਂ ਦੀ ਇਹ ਕੋਸ਼ਿਸ਼ ਸੀ ਵੀ ਨਿਊਯਾਰਕ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਸਿੱਖ ਐਕਟਿਵਿਸਟ ਦਾ ਕਤਲ ਕਰ ਦਿੱਤਾ ਜਾਵੇ। ਪਰ ਉਸ ਤੋਂ ਬਾਅਦ ਦੇ ਵਿੱਚ ਸਭ ਨੂੰ ਪਤਾ ਵੀ ਹੀਟ ਕਾਫੀ ਜ਼ਿਆਦਾ ਜਿਹੜੀ ਉਹ ਵੱਧ ਗਈ, ਜਾਂ ਇਹਨਾਂ ਦੀ ਜਿਹੜੀ ਗੱਲ ਇਸ ਗੱਲੋਂ ਨਹੀਂ ਸਿਰੇ ਚੜੀ ਕਿਉਂਕਿ ਇੱਧਰਲੇ ਪਾਸੇ ਜਿਹੜਾ ਹਿੱਟਮੈਨ ਹਾਇਰ ਹੁੰਦਾ ਆ ਉਹ DEA ਦਾ ਏਜੰਟ ਹੁੰਦਾ ਆ। 30 ਜੂਨ ਨੂੰ NIKHIL GUPTA Prague check Republic ਦੇ ਵਿੱਚ ਲੈਂਡ ਕਰਦਾ ਆ, ਜਿੱਥੇ ਉਹ ਇਸ ਪੂਰੀ ਡੀਲ ਨੂੰ ਆਪਣੇ ਹਿਸਾਬ ਦੇ ਨਾਲ ਉਹਨੂੰ ਲੱਗ ਰਿਹਾ ਹੁੰਦਾ ਵੀ ਮੈਂ ਡੀਲ ਨੂੰ ਫਾਈਨਲਾਈਜ਼ ਕਰਨ ਦੇ ਲਈ ਆ ਰਿਹਾ ਆ, ਜਿਹੜੀ ਬਕਾਇਆ ਰਾਸ਼ੀ ਆ ਉਹ ਦਊਂਗਾ ਤੇ ਇੱਥੇ ਅਮਰੀਕਾ ਦੇ ਵਿੱਚ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਜਿਹੜੀ ਸਾਜ਼ਿਸ਼ ਆ ਉਸ ਨੂੰ ਮੈਂ ਅੰਜਾਮ ਦੇ ਦਊਂਗਾ। ਪਰ ਇੱਥੇ ਦੀਆਂ ਜਿਹੜੀਆਂ ਲਾ ਐਨਫੋਰਸਮੈਂਟ ਏਜੰਸੀਜ਼ ਨੂੰ ਪਹਿਲਾਂ ਹੀ ਇਸ ਦੀ ਭਿਣਕ ਸੀ। ਸੋ ਚੈੱਕ ਰਿਪਬਲਿਕ ਦੇ ਵਿੱਚ ਇਹ ਜਹਾਜ਼ ਚੋਂ ਜਦ ਹੀ ਉਤਰਦਾ ਆ ਤਾਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ। ਇਸ ਦੇ ਕੋਲੋਂ ਲੈਪਟਾਪ, 3 ਮੋਬਾਈਲ ਫੋਨ ਤੇ ਉਸ ਦੇ ਵਿੱਚ ਅਮਾਨਤ ਨਾਂ ਦਾ ਉਹ ਨੰਬਰ ਉਸ ਦੇ ਨਾਲ ਜੋ ਐਸੋਸੀਏਟਡ ਸੀਗਾ ਉਸ ਨੂੰ ਜਿਹੜੀ ਲਾ ਐਨਫੋਰਸਮੈਂਟ ਆ ਸੀਜ਼ ਜਿਹੜੀ ਉਹ ਕਰ ਲਈ ਜਾਂਦੀ ਆ। ਜਿੱਦਾਂ ਹੀ ਐਵੀਡੈਂਸ ਉਹ ਜ਼ਬਤ ਕਰ ਲੈਂਦੇ ਆ ਉਦੋਂ ਹੀ ਇਸ ਦੇ ਮੂੰਹੋਂ ਇਹ ਗੱਲ ਨਿਕਲਦੀ ਆ, I want to cooperate, take me to America, I will cooperate right now with you guys. ਜੇ ਲਾ ਐਨਫੋਰਸਮੈਂਟ ਆਪਣੀ ਇਹ ਕਾਰਵਾਈ ਨਾ ਕਰਦੀ ਤਾਂ ਆਪਣੇ ਗੁਆਂਢੀ ਮੁਲਕ ਵਾਂਗੂ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਸਿੱਖ ਐਕਟਿਵਿਜ਼ਮ ਕਰਦੇ, ਸਿੱਖ ਫਰੀਡਮ ਦੀ ਗੱਲ ਕਰਦੇ ਉਹਨਾਂ ਲੋਕਾਂ ਦੀ ਜਿਹੜੀ ਉਹ ਮੌਤ ਹੋ ਸਕਦੀ ਸੀ, ਕਿਉਂਕਿ ਇਹਨਾਂ ਨੇ ਕਹਿੰਦੇ ਵੀ ਲਿਸਟ ਦੇ ਵਿੱਚ ਕਈਆਂ ਦੇ ਨਾਮ ਰੱਖੇ ਸੀ। ਜਿੱਦਾਂ ਆਪਾਂ ਨੂੰ ਪਤਾ ਵੀ ਕਈਆਂ ਨੂੰ FBI ਨੇ ਇਨਫੋਰਮ ਕੀਤਾ ਵੀ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਆ, ਕਈਆਂ ਦੇ ਘਰਾਂ ਦੀ ਰੈਕੀ ਵੀ ਕੀਤੀ ਗਈ ਸੀਗੀ। ਗੁਰਪਤਵੰਤ ਸਿੰਘ ਪੰਨੂ ਹੁਣਾਂ ਦੀ ਜਾਨ ਇਸ ਤਰੀਕੇ ਦੇ ਨਾਲ ਲਾ ਐਨਫੋਰਸਮੈਂਟ ਅਮਰੀਕਾ ਜਿਹੜੀ ਆ ਉਹ ਆਪਣੇ ਅਮਰੀਕਨ ਸਿਟੀਜ਼ਨ ਦੀ ਜਾਨ ਨੂੰ ਬਚਾ ਲੈਂਦਾ ਆ, ਪਰ ਜਿੱਦਾਂ ਦੱਸਿਆ ਵੀ ਗੁਆਂਢੀ ਮੁਲਕ ਵਾਲੇ ਇਸ ਨੂੰ ਭਾਈ ਨਿੱਜਰ ਦੀ ਜਾਨ ਨੂੰ ਬਚਾਉਣ ਦੇ ਵਿੱਚ ਨਾਕਾਮਯਾਬ ਰਹਿੰਦੇ ਆ ਤੇ ਅਜੇ ਵੀ ਉੱਥੇ ਜਿਹੜੀ ਫੋਰਨ ਇੰਟਰਫੇਰੈਂਸ ਦਾ ਰੌਲਾ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਆ। ਨਿਖਿਲ ਗੁਪਤੇ ਦੇ ਤਿੰਨ ਫੋਨਾਂ ਦੇ ਵਿੱਚੋਂ ਦੋ ਐਪਲ ਦੇ ਆਈਫੋਨ ਸਨ, ਇੱਕ ਵੀਵੋ ਮੋਬਾਈਲ ਸੀ, 240 GB ਦੀ ਹਾਰਡ ਡਰਾਈਵ, ਇਸ ਦੇ ਨਾਲ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਆ ਉਹ ਲੱਭਦੀਆਂ ਨੇ। ਲੈਪਟਾਪ ਵੀ ਉਸਦੇ ਕੋਲੋਂ ਮਿਲਦਾ ਆ। ਇਹ ਵੀ ਪਤਾ ਲੱਗਦਾ ਆ ਬਾਅਦ ਦੇ ਵਿੱਚ ਵੀ ਨਿਖਿਲ ਗੁਪਤੇ ਦੇ ਕੋਲ ਇੱਕ ਨਹੀਂ ਬਲਕਿ ਦੋ ਘੱਟੋ ਘੱਟ ਪਾਸਪੋਰਟ ਸਨ, ਇੱਕ ਜਿਹੜਾ ਕਿ ਇੰਡੀਆ ਦਾ, ਇੱਕ ਪਾਕਿਸਤਾਨ ਦਾ। ਇਹ ਹੁਣ ਇੱਕ ਨਵਾਂ ਐਂਗਲ ਇਸ ਦੇ ਵਿੱਚ ਜੁੜ ਰਿਹਾ ਆ। ਜਦ ਚੈੱਕ ਰਿਪਬਲਿਕ ਤੋਂ ਹਵਾਲਗਿਰੀ ਲਈ ਜਾਂਦੀ ਆ ਤਾਂ ਬਹੁਤ ਸਾਰੀਆਂ ਜਿਹੜੀਆਂ ਆਈਟਮਸ ਆ ਉਹਨਾਂ ਨੂੰ ਹੈਂਡਓਵਰ ਕੀਤਾ ਜਾਂਦਾ ਆ ਅਮਰੀਕੀ ਏਜੰਸੀਆਂ ਦੇ ਕੋਲ। ਉੱਥੋਂ ਹੀ ਇਹ ਖੁਲਾਸੇ ਜਿਹੜੇ ਆ ਦਸਤਾਵੇਜ਼ਾਂ ਦੇ ਵਿੱਚ ਹੋ ਰਹੇ ਨੇ ਵੀ ਨਿਖਿਲ ਗੁਪਤੇ ਦੇ ਕੋਲ ਕੀ ਕੀ ਸੀਗਾ। ਹੁਣ ਮਸਲਾ ਇਹ ਆ ਵੀ NIKHIL GUPTA ਜਿਹੜਾ ਇੱਕ ਟਾਈਮ ਦੇ ਉੱਤੇ ਕੋਆਪਰੇਸ਼ਨ ਕਰਨ ਦੇ ਲਈ ਮੰਨ ਰਿਹਾ ਸੀ, ਕਨਫੈਸ਼ਨ ਕਰ ਰਿਹਾ ਸੀ, ਉਸ ਦਾ ਇੱਕਦਮ ਰੂਪ ਫਿਰ ਦੁਬਾਰਾ ਕਿੱਦਾਂ ਚੇਂਜ ਹੋ ਗਿਆ? ਕਿ ਉਸ ਨੂੰ ਕੋਈ ਦੁਬਾਰਾ ਭਾਰਤ ਦੇ ਸਰਕਾਰੀ ਬੰਦੇ ਮਿਲੇ ਜਾਂ ਭਾਰਤ ਦੀਆਂ ਕਠਪੁਤਲੀਆਂ ਮਿਲੀਆਂ ਜਿਸ ਨੇ ਉਸ ਦੇ ਉੱਤੇ ਜੋ ਪਿੱਛੇ ਭਾਰਤ ਵਿੱਚ ਚੱਲ ਰਹੇ ਕੇਸ ਆ ਉਹਨਾਂ ਦੀ ਦੁਹਾਈ ਪਾਈ, ਉਸ ਦਾ ਡਰਾਵਾ ਦਿੱਤਾ? ਇਹ ਜਿਹੜੇ ਸਵਾਲ ਆ ਅਜੇ ਉਹਨਾਂ ਦਾ ਜਵਾਬ ਨਹੀਂ ਆ, ਪਰ ਬਹੁਤ ਸਾਰੀਆਂ ਮੀਡੀਆ ਰਿਪੋਰਟਸ ਇਹ ਦੱਸਦੀਆਂ ਆ ਨਿਖਿਲ ਗੁਪਤੇ ਦੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਚੱਲ ਰਹੇ ਸੀ, ਜਿਨ੍ਹਾਂ ਦੇ ਵਿੱਚ ਜਿਹੜਾ ਰੇਤ ਮਾਫੀਆ, ATM ਦੀਆਂ ਚੋਰੀਆਂ, ਇੱਥੋਂ ਤੱਕ ਕਿ ਕਤਲ ਤੱਕ ਦੀਆਂ ਸਾਜ਼ਿਸ਼ਾਂ ਵਰਗੇ ਦੋਸ਼ ਵੀ ਉਸ ਉੱਤੇ ਲਗਾਏ ਗਏ ਸੀ। ਇਹ ਵੀ ਸਭ ਨੂੰ ਪਤਾ ਵੀ NIKHIL GUPTA ਦਾ ਪਰਿਵਾਰ ਅਜੇ ਵੀ ਭਾਰਤ ਵਿੱਚ ਹੀ ਆ। ਕੀ NIKHIL GUPTA ਨੂੰ ਅਜਿਹੀਆਂ ਚੀਜ਼ਾਂ ਦੇ ਕਰਕੇ ਡਰਾ ਕੇ ਭਾਰਤ ਦੀ ਸਰਕਾਰ ਆਪਣੇ ਉਲਟ ਬੋਲਣ ਤੋਂ ਰੋਕ ਰਹੀ ਆ? ਪਰ ਚੈੱਕ ਰਿਪਬਲਿਕ ਦੇ ਵਿੱਚ ਜਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਕੜੀਆਂ ਲਾਈਆਂ ਗਈਆਂ, ਇਹਦੇ ਫੋਨ ਜਦੋਂ ਜ਼ਬਤ ਕੀਤੇ ਗਏ ਤਾਂ ਰਾਅ ਦਾ ਏਜੰਟ ਵਿਕਾਸ ਯਾਦਵ ਦਾ ਉੱਥੇ ਹੀ ਪਤਾ ਲੱਗਦਾ ਆ, ਜੋ ਕਿ ਭਾਰਤ ਵਿੱਚ ਭਗੌੜਾ ਆ, ਉਸ ਨੂੰ ਲੱਭ ਰਹੀ ਆ ਅਮਰੀਕਾ, ਪੂਰੀ ਦੁਨੀਆ ਦੇ ਵਿੱਚ। ਹੁਣ ਚੱਕਰ ਕੀ ਆ, ਆਪਾਂ ਇੱਥੇ ਵਾਪਸ ਇਹਨਾਂ ਬਾਰਡਰਾਂ ਦੇ ਅੰਦਰ ਆਈਏ। ਅਮਰੀਕਾ ਦੇ ਵਿੱਚ ਅਜਿਹੀਆਂ ਕਾਰਵਾਈਆਂ, ਅਮਰੀਕਾ ਦੀ ਧਰਤੀ ਤੇ ਅਮਰੀਕਾ ਦੇ ਨਾਗਰਿਕਾਂ ਨੂੰ ਡਰਾਉਣਾ, ਧਮਕਾਉਣਾ, ਮਾਰਨ ਦੀਆਂ ਸਾਜ਼ਿਸ਼ਾਂ ਉਹਨਾਂ ਦੇ ਉਲਟ ਘੜੀਆਂ ਜਾਣੀਆਂ, ਉਸ ਨੂੰ ਰੋਕਣ ਦੇ ਲਈ ਵੱਡੀਆਂ ਕਾਰਵਾਈਆਂ ਚੱਲ ਰਹੀਆਂ ਆ। ਕਈ ਜਿਹੜੇ ਲਾਜ਼ ਆ ਉਹ ਬਣਾਉਣ ਵੱਲ ਨੂੰ ਪ੍ਰਪੋਜ਼ਲਸ ਆ, ਲੈਜਿਸਲੇਚਰਸ ਆ ਰਹੇ ਆ। California ਦੀ ਗੱਲ ਕਰੀਏ ਤਾਂ ਇੱਥੇ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਬਿੱਲ ਲਿਆਂਦਾ ਗਿਆ ਆ, ਪਰ ਉਸ ਨੂੰ ਰੋਕ ਕੌਣ ਰਿਹਾ ਆ, ਬਲੌਕ ਕੌਣ ਕਰ ਰਿਹਾ ਆ? ਅਮਰੀਕੀ ਲੋਕਾਂ ਦੀ, ਅਮਰੀਕੀ ਨਾਗਰਿਕਾਂ ਦੀ ਸੁਰੱਖਿਆ ਨੂੰ ਕੌਣ ਬਲੌਕ ਕਰ ਰਿਹਾ ਆ? ਇੱਥੇ ਆਪਾਂ ਨੂੰ ਪਤਾ ਆ ਸੈਕਰਾਮੈਂਟੋ ਦੇ ਵਿੱਚ ਜੋ ਅਸੈਂਬਲੀ ਆ, ਉੱਥੇ ਡਾਕਟਰ ਬੈਂਸ ਦੇ ਦੁਆਰਾ ਜਿਹੜਾ TNR ਦਾ ਬਿੱਲ ਲਿਆਂਦਾ ਗਿਆ ਸੀ, ਉਸ ਨੂੰ ਪਿਛਲੇ ਸਾਲ ਟਾਰਪੀਡੋ ਕਰ ਦਿੱਤਾ ਗਿਆ HAF ਅਤੇ ਕੋਹਨਾ ਵਰਗੀਆਂ ਏਜੰਸੀਜ਼ ਦੇ ਦੁਆਰਾ। ਇੰਡੀਅਨ ਏਜੰਟਸ ਜੋ ਕਿ ਇਨਵਿਜ਼ੀਬਲੀ, ਅਦ੍ਰਿਸ਼ਟ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਘੁਸਪੈਠ ਕਰ ਰਹੇ ਆ ਤੇ ਅਮਰੀਕਨਸ ਨੂੰ ਇੰਟੀਮੀਡੇਟ ਕਰ ਰਹੇ ਆ, ਜਿਹਦੇ ਕਰਕੇ ਡਾਕਟਰ ਬੈਂਸ ਦਾ ਇਹ ਬਿੱਲ ਫੇਲ ਹੋ ਗਿਆ। ਸੈਕਰਾਮੈਂਟੋ ਦੇ ਵਿੱਚ ਬੈਠੇ ਜਿਹੜੇ ਅਸੈਂਬਲੀ ਮੈਂਬਰਸ, ਸਟੇਟ ਸੈਨੇਟਰਸ ਤੇ ਗਵਰਨਰ ਪਤਾ ਨਹੀਂ ਕਿਹੜੀ ਨੀਂਦ ਦੇ ਵਿੱਚ ਸੁੱਤੇ ਪਏ ਆ ਵੀ ਅਮਰੀਕੀਆਂ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਬਾਹਰਲੀ ਸਰਕਾਰ ਮਾਰਨ ਦੀਆਂ ਸਾਜ਼ਿਸ਼ਾਂ ਕਰ ਰਹੀ ਆ, ਤੇ ਇਹਨਾਂ ਨੂੰ ਇਹ ਆ ਵੀ ਜਿਹੜੀਆਂ ਭਾਰਤ ਦੀਆਂ ਪ੍ਰੋਕਸੀ ਏਜੰਸੀਜ਼ ਆ ਉਹ ਕਿਸ ਤਰੀਕੇ ਦੇ ਨਾਲ ਇਹ ਬਿੱਲ ਆ ਉਹਨਾਂ ਨੂੰ ਫੇਲ ਕਰਾਇਆ ਜਾਵੇ। California ਦੇ ਗਵਰਨਰ ਤੋਂ ਸਾਨੂੰ ਆਸਾਂ ਉਮੀਦਾਂ ਰੱਖਣੀਆਂ ਚਾਹੀਦੀਆਂ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰ ਉਹਨਾਂ ਦਾ ਇਸ ਮੁੱਦੇ ਦੇ ਉੱਤੇ ਨਾ ਬੋਲਣਾ, ਇਸ ਦੇ ਉੱਤੇ ਇਨਐਕਸ਼ਨ, ਇਹ ਸਾਨੂੰ ਇੱਥੇ ਅਨਸੇਫ ਬਣਾਉਂਦਾ ਆ। ਗਵਰਨਰ ਖਾਮੋਸ਼ ਨੇ, HAF ਕੋਹਨਾ ਵਰਗੀਆਂ ਏਜੰਸੀਜ਼ ਇਸ ਖਾਮੋਸ਼ੀ ਦਾ ਫਾਇਦਾ ਚੱਕ ਰਹੀਆਂ ਆ। ਅਫਸੋਸ ਦੀ ਗੱਲ, ਆਪਣੇ ਲੋਕ ਵੀ ਖਾਮੋਸ਼ ਨੇ। ਔਖੀ ਗੱਲ ਆ, ਕੌੜੀ ਗੱਲ ਆ, ਪਰ ਸਮਝੋ ਵੀ ਹੋ ਕੀ ਰਿਹਾ ਆ। ਜ਼ੋਰ ਲਾਓ ਵੀ ਇਸ ਮੌਕੇ ਟਰਾਂਸ ਨੈਸ਼ਨਲ ਰਿਪਰੈਸ਼ਨ ਦੇ ਜਿਹੜਾ ਬਿੱਲ ਘੱਟੋ ਘੱਟ California ਦੇ ਵਿੱਚ ਜੋ ਸਟੇਟ ਸੈਨੇਟ 'ਚ 38-0 ਦੇ ਨਾਲ ਹੁਣ ਪਾਸ ਹੋਇਆ ਆ, ਉਸ ਨੂੰ ਆਪਾਂ ਅਸੈਂਬਲੀ 'ਚ ਇਕੱਲਾ ਪਾਸ ਹੀ ਨਹੀਂ ਕਰਾਉਣਾ, ਗਵਰਨਰ ਤੋਂ ਸਾਈਨ ਵੀ ਕਰਾਉਣਾ ਆ ਵੀ ਇਸ ਤੋਂ ਪਹਿਲਾਂ ਕੋਹਨਾ ਤੇ HAF ਵਰਗਿਆਂ ਲੋਕਾਂ ਦੀਆਂ ਗੱਲਾਂ ਸੁਣ ਕੇ ਉਸ ਤੇ ਵੀਟੋ ਨਾ ਕਰ ਦੇਵੇ। ਅਮਰੀਕਾ ਦੇ ਵਿੱਚ ਅਮਰੀਕੀਆਂ ਦੀ ਜਾਨ ਨੂੰ ਖਤਰਾ ਆ ਤੇ ਸਾਡੇ ਸੈਕਰਾਮੈਂਟੋ 'ਚ ਬੈਠੇ ਪੋਲੀਟੀਸ਼ੀਅਨ HAF ਕੋਹਨਾ ਵਰਗੇ ਸੰਸਥਾਵਾਂ ਨੂੰ ਸਮਾਂ ਦੇ ਰਹੇ ਆ, ਉਹਨਾਂ ਦੀ ਗੱਲ ਸੁਣ ਰਹੇ ਆ, ਜੋ ਕਿ ਉਸ ਦੇ ਵਿੱਚ ਇਹ ਕਹਿ ਰਹੀਆਂ ਆ ਵੀ ਨਹੀਂ ਨਹੀਂ, ਸਾਨੂੰ ਫੋਰਨ ਸਰਕਾਰਾਂ ਤੋਂ ਕੋਈ ਖਤਰਾ ਨਹੀਂ। ਇਹਨਾਂ ਦੀ ਗੱਲ ਜਿਹੜੀ ਆ ਹੋਰ ਪਾਸੇ ਟਵਿਸਟ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ। ਸਾਡੇ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ ਅਸੀਂ ਹੁਣ ਕੀ ਕਹਿਣਾ ਚਾਹੁੰਦੇ ਆ, ਕਾਲ ਕੀ ਆ, ਐਕਸ਼ਨ ਕੀ ਲੈਣਾ ਆ? ਜਦੋਂ ਵੀ ਕੈਪੀਟਲ ਦੇ ਵਿੱਚ ਅਜਿਹਾ ਕੋਈ ਮੁੱਦਾ ਹੋਵੇ, ਉਸ ਨੂੰ ਫਲੱਡ ਕਰ ਦਿਓ, ਭਾਵ ਲੋਕ ਹੀ ਲੋਕ ਉੱਥੇ ਹੋਣ ਇਸ ਦੀ ਹਮਾਇਤ ਦੇ ਲਈ।
California ਦੇ ਗਵਰਨਰ ਦੇ ਵੀਟੋ ਦੇ ਪੈਨ ਦੇ ਉੱਤੇ ਨਜ਼ਰ ਰੱਖੋ, ਕਿਤੇ ਆਪਣੇ ਦੁਆਰਾ ਲਗਾਏ ਗਏ ਜ਼ੋਰ ਤੋਂ ਬਾਅਦ ਚ ਸੈਨੇਟ ਅਤੇ ਅਸੈਂਬਲੀ ਚ ਪਾਸ ਹੋਣ ਤੋਂ ਬਾਅਦ 'ਚ ਕਿਤੇ ਗਵਰਨਰ ਕਾਲੀ ਸਿਆਹੀ ਨਾ ਇਸ ਦੇ ਉੱਤੇ ਲਾ ਦੇਵੇ। ਇਸ ਦੇ ਉਲਟ ਜੋ ਇਸ ਟਾਈਮ HAF ਤੇ ਕੋਨਾ ਵਰਗੀਆਂ ਸੰਸਥਾਵਾਂ ਦੁਆਰਾ ਡਿਸਇਨਫੋਰਮੇਸ਼ਨ ਫੈਲਾਈ ਜਾ ਰਹੀ ਆ, ਉਸ ਨੂੰ ਐਕਸਪੋਜ਼ ਕਰੋ। ਗੁਰੂ ਘਰ ਦੀਆਂ ਕਮੇਟੀਆਂ ਹੱਥ ਤੇ ਹੱਥ ਧਰ ਕੇ ਨਾ ਬੈਠੇ ਰਹਿਣ, ਉਹ ਇਹ ਨਾ ਸੋਚਣ ਵੀ ਸਾਡੇ ਤੱਕ ਇਸ ਦਾ ਸੇਕ ਨਹੀਂ ਆਊਗਾ। ਸਿੱਖ ਅਵੇਸਲੇ ਨਾ ਹੋਵੋ, ਜਾਗਰੂਕ ਹੋਵੋ। ਕਾਰਵਾਈ ਦੀ ਇਹੀ ਮੰਗ ਅਸੀਂ ਤੁਹਾਡੇ ਕੋਲੋਂ ਚਾਹੁੰਦੇ ਹਾਂ ਵੀ ਆਪਾਂ ਸਾਰੇ ਜਾਣੇ ਇਕੱਠੇ ਹੋਈਏ, ਅਜਿਹੀਆਂ ਅਦ੍ਰਿਸ਼ ਤਾਕਤਾਂ, ਅਦ੍ਰਿਸ਼ ਹਮਲਿਆਂ ਨੂੰ ਇਕੱਠੇ ਹੋ ਕੇ ਰੋਕ ਸਕੀਏ। ਆਜ਼ਾਦੀ ਮੁਫਤ ਵਿੱਚ ਨਹੀਂ ਮਿਲਦੀ। ਹਰ ਰੋਜ਼ ਲੋਕਾਂ ਨੂੰ ਆਪਣੀਆਂ ਜਾਨਾਂ ਤਲੀ ਦੇ ਉੱਤੇ ਰੱਖ ਕੇ ਆਜ਼ਾਦੀ ਦਾ ਨਿੱਘ ਮਾਣਨਾ ਪੈਂਦਾ ਆ। ਆਜ਼ਾਦੀ ਦੇ ਲਈ ਸਾਨੂੰ ਵਿਜੀਲੈਂਟ ਰਹਿਣਾ ਚਾਹੀਦਾ ਆ। ਆਜ਼ਾਦੀ ਸਾਵਧਾਨੀ ਮੰਗਦੀ ਆ। ਇਹ ਹਰ ਰੋਜ਼ ਦਾ ਸੰਘਰਸ਼ ਆ ਤੇ ਇਸ ਸੰਘਰਸ਼ ਦੇ ਨਾਲ ਹੀ ਮਿਲਦੀ ਆ ਤੇ ਬਰਕਰਾਰ ਰਹਿੰਦੀ ਆ। ਭਾਰਤ ਦੀ ਅਦ੍ਰਿਸ਼ ਘੁਸਪੈਠ ਸਿਰਫ ਸਿੱਖਾਂ ਲਈ ਹੀ ਨਹੀਂ, ਸਗੋਂ ਹਰ ਇੱਕ ਉਸ ਅਮਰੀਕੀ ਦੇ ਲਈ ਖਤਰਾ ਹੈ ਜੋ ਇੱਥੇ ਆ ਕੇ ਇਸ ਆਜ਼ਾਦ ਹਵਾਵਾਂ ਦੇ ਵਿੱਚ, ਆਜ਼ਾਦ ਫਿਜ਼ਾਵਾਂ ਦੇ ਵਿੱਚ, ਆਜ਼ਾਦ ਮੁਲਕ ਦੇ ਵਿੱਚ ਆਜ਼ਾਦੀ ਦੀ ਗੱਲ ਕਰਦੇ ਆ, ਉਹਨਾਂ ਦੇ ਨਾਲ ਦਿਲ ਤੋਂ ਜੁੜੇ ਨੇ ਜਿਨ੍ਹਾਂ ਦੇ ਨਾਲ ਅਤਿਆਚਾਰ ਹੋ ਰਿਹਾ ਆ, ਇਨਜਸਟਿਸਿਸ ਦੀ ਬਾਤ ਜਿਹੜੀ ਉਹ ਇੱਥੇ ਪਾਉਂਦੇ ਆ। ਸਾਰਾ ਹਫਤਾ ਆਪਣੇ ਅਸੈਂਬਲੀ ਮੈਂਬਰਸ ਨੂੰ ਈਮੇਲ ਕਰੋ, ਕਾਲ ਕਰੋ। ਸੈਨੇਟਰ ਕਬਰੇਓ, ਡਾਕਟਰ ਬੈਂਸ, ਐਸਮਰਾਲਡਾ ਸੋਰੀਆ, ਇਹਨਾਂ ਦਾ ਬਿੱਲ SB 509 ਨੂੰ ਪਾਸ ਕਰਨ ਦੇ ਲਈ ਮੰਗ ਕਰੋ। ਗਵਰਨਰ ਤੱਕ ਅਪਰੋਚ ਕਰੋ। ਗਵਰਨਰ ਨੂੰ ਵੀਟੋ ਕਰਨ ਤੋਂ ਰੋਕਣਾ ਹੈ। ਉਸ ਨੂੰ ਇੱਕ ਹੀ ਸਵਾਲ ਹੋਣਾ ਚਾਹੀਦਾ ਆ ਇਹਨਾਂ ਸਾਰਿਆਂ ਨੂੰ, ਕੀ ਅਮਰੀਕਾ ਦੀ ਧਰਤੀ ਦੇ ਉੱਤੇ ਬਾਹਰਲੇ ਮੁਲਕਾਂ ਦੇ ਦੁਆਰਾ ਅਮਰੀਕੀ ਨਾਗਰਿਕਾਂ ਨੂੰ ਮਾਰਨਾ ਜਾਇਜ਼ ਹੈ? ਜੇ ਉਹਨਾਂ ਦਾ ਜਵਾਬ ਇਸ ਦੇ ਵਿੱਚ ਨਹੀਂ ਹੈ ਤਾਂ ਉਹਨਾਂ ਨੂੰ ਇਹ ਪ੍ਰੇਰਨਾ ਮਿਲਦੀ ਆ ਵੀ SB 509 ਨੂੰ ਪਾਸ ਕਰਨਾ ਆ। ਤੇ ਜੇ ਉਹ ਸੋਚਦੇ ਨੇ ਵੀ ਹਾਂ ਹਾਂ ਕੋਈ ਚੱਕਰ ਨਹੀਂ, ਜੇ ਕੋਈ ਬਾਹਰਲੀ ਤਾਕਤ ਆ ਕੇ, ਬਾਹਰਲੀ ਸਰਕਾਰ ਆ ਕੇ ਇਦਾਂ ਘੁਸਪੈਠ ਕਰਦੀ ਆ, ਮਾਰਦੀ ਆ, ਡਰਾਉਂਦੀ ਆ, ਧਮਕਾਉਂਦੀ ਆ, ਤਾਂ ਫਿਰ ਅੱਗੇ ਫੈਸਲਾ ਤੁਹਾਡੇ ਹੱਥ ਹੈ। ਆਓ ਹੁਣ ਕਾਲਾਂ ਕਰੀਏ ਆਪਣੇ ਅਸੈਂਬਲੀ ਮੈਂਬਰਸ ਨੂੰ, ਗਵਰਨਰਸ ਨੂੰ, ਤੇ ਇਹ ਜੋ ਕਾਰਜ ਆਰੰਭਿਆ ਆ ਉਸ ਦੀ ਸਮਾਪਤੀ ਵੱਲ ਨੂੰ ਆਪਾਂ ਵਧੀਏ।
ਹਰ ਇੱਕ ਨੂੰ ਆਪਾਂ ਨੂੰ ਵਾਚ ਕਰਨਾ ਪਵੇਗਾ। NIKHIL GUPTA check republic 'ਚ ਫੜਿਆ ਜਾਂਦਾ, ਰਾਅ ਦੇ ਏਜੰਟ ਦੇ ਨਾਲ ਉਸ ਦੀ ਗੱਲਬਾਤ, WhatsApp messages, ਉਹ ਸਾਰਾ ਕੁਝ ਸਾਹਮਣੇ ਜਿਹੜਾ ਉਹ ਆ ਚੁੱਕਾ ਆ। ਉਹਦੀਆਂ ਤਸਵੀਰਾਂ ਸਾਹਮਣੇ ਜਿਹੜੀਆਂ ਉਹ ਆ ਚੁੱਕੀਆਂ, ਕਿਸ ਤਰੀਕੇ ਦੇ ਨਾਲ, ਅਦ੍ਰਿਸ਼ਟ ਤਰੀਕੇ ਦੇ ਨਾਲ ਅਮਰੀਕਾ ਦੇ ਇਹਨਾਂ ਬਾਰਡਰਾਂ ਦੇ ਅੰਦਰ ਘੁਸਪੈਠ ਭਾਰਤੀ ਸਰਕਾਰ ਦੇ ਦੁਆਰਾ ਕੀਤੀ ਜਾ ਰਹੀ ਆ। ਉਹਨਾਂ ਦੀਆਂ ਜਿਹੜੀਆਂ ਪ੍ਰੋਕਸੀ ਏਜੰਸੀਜ਼ ਆ, ਤਾਰਪੀਡੋ ਕਰ ਰਹੀਆਂ ਅਜਿਹੇ ਮਸਲਿਆਂ ਨੂੰ, ਅਜਿਹੇ ਬਿੱਲਾਂ ਨੂੰ ਜਿਸ ਦੇ ਨਾਲ ਅਮਰੀਕੀ ਲੋਕਾਂ ਦੀ ਸੁਰੱਖਿਆ ਸੁਨਿਸ਼ਚਿਤ ਹੁੰਦੀ ਆ। ਉਸ ਦੇ ਲਈ ਆਪਾਂ ਨੂੰ ਜਾਗਣ ਦੀ ਲੋੜ ਆ। ਅਵੇਸਲੇ ਨਾ ਹੋਈਏ, ਇਹ ਨਾ ਵੇਟ ਕਰੀਏ ਵੀ ਹੁਣ ਗਵਰਨਰ ਵੀਟੋ ਕਰੂਗਾ ਤੇ ਫਿਰ ਆਪਾਂ ਰੌਲਾ ਪਾਉਣਾ, ਪਰ ਉਸ ਨੂੰ ਵੀਟੋ ਕਰਨ ਦਾ ਚਾਂਸ ਨਹੀਂ ਦੇਣਾ। ਅਸੈਂਬਲੀ 'ਚ ਵੀ ਇਸ ਬਿੱਲ ਨੂੰ ਪਾਸ ਕਰਾਉਣਾ ਤੇ ਗਵਰਨਰ ਕੋਲੋਂ ਵੀ ਇਹ ਬਿੱਲ ਸਾਈਨ ਕਰਾਉਣਾ ਆ, ਤਾਂ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਇਹ ਅਦ੍ਰਿਸ਼ ਰੂਪਾਂ ਦਾ ਆਪਾਂ ਨੂੰ ਲਗਾਤਾਰ ਪਤਾ ਲੱਗਦਾ ਰਹੇ। ਸੁਣਨ ਦੇ ਲਈ, ਜੁੜਨ ਦੇ ਲਈ ਧੰਨਵਾਦ। ਸਤਿ ਸ੍ਰੀ ਅਕਾਲ।